ਕਾਂਗਰਸ ਪਾਰਟੀ ਜਿੰਦਾਬਾਦ। ਰਾਹੁਲ ਗਾਂਧੀ ਜਿੰਦਾਬਾਦ। ਰਾਹੁਲ ਗਾਂਧੀ ਜਿੰਦਾਬਾਦ। ਮੱਲਿਕਾਰਜੁਨ ਖੜਗੇ ਜਿੰਦਾਬਾਦ। ਮੱਲਿਕਾਰਜੁਨ ਖੜਗੇ ਜਿੰਦਾਬਾਦ। ਸੋਨੀਆ ਗਾਂਧੀ ਜਿੰਦਾਬਾਦ। ਰਾਜਾ ਵੜਿੰਗ ਜਿੰਦਾਬਾਦ। ਰਾਜਾ ਵੜਿੰਗ ਜਿੰਦਾਬਾਦ। ਬਹੁਤ ਵਧੀਆ ਜੀ, ਬੜੀ ਮਿਹਰਬਾਨੀ। ਜਿਹੜੇ ਬੱਸ ਵਿੱਚ ਆਏ ਨੇ ਸਾਥੀ, ਸਾਰੇ ਬੈਠ ਚੱਲੋ ਤੇ ਬੱਸ ਨੂੰ ਤੋਰੋ, ਫਿਰ ਗੱਡੀਆਂ ਵੀ ਤੋਰਦੇ ਆ। ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਕਾਂਗਰਸ ਪਾਰਟੀ ਦੇ ਬੰਨੀਓਂ ਜਿਹੜੀ ਮਨਰੇਗਾ ਦੀ ਵਰਕਰਾਂ ਦੇ ਹੱਕ ਦੇ ਵਿੱਚ ਰੈਲੀ ਕੀਤੀ ਜਾ ਰਹੀ ਹੈ, ਉਹਦੇ ਸਬੰਧ ਦੇ ਵਿੱਚ ਅੱਜ ਸਾਡੀਆਂ ਸਾਰੀਆਂ ਜਿਹੜੀਆਂ ਕਾਂਗਰਸ ਪਾਰਟੀ ਦੀਆਂ ਸਾਰੇ ਜਿੰਨੇ ਸਾਡੇ ਵਰਕਰ ਸਾਥੀ ਹੈ, ਪੂਰੇ ਹੁੰਮ ਹੁਮਾ ਕੇ, ਪੂਰੇ ਜੋਸ਼ ਦੇ ਨਾਲ ਅੱਜ ਗੁਰੂ ਹਰਸਹਾਏ ਦੀ ਰੈਲੀ ਦੇ ਵਿੱਚ ਜਾ ਰਹੇ ਨੇ। ਆ ਤੁਸੀਂ ਦੇਖ ਰਹੇ ਹੋ ਕਿ ਕਾਰਾਂ ਦਾ, ਗੱਡੀਆਂ ਦਾ, ਬੱਸਾਂ ਦੇ ਕਾਫਲਿਆਂ ਦੇ ਨਾਲ ਪੂਰੀ ਵੱਡੀ ਗਿਣਤੀ ਦੇ ਵਿੱਚ ਸਾਡੇ ਵਰਕਰ ਸਾਥੀ ਰੈਲੀ ਦੇ ਵਿੱਚ ਹਿੱਸਾ ਲੈ ਰਹੇ ਨੇ। ਅੱਜ ਮੈਂ ਇੱਕ ਗੱਲ ਕਲੀਅਰ ਕਰਨੀ ਚਾਹੁੰਦਾ ਕਿ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨੇ ਸਾਡੇ ਮਨਰੇਗਾ ਮਜ਼ਦੂਰਾਂ ਦੇ ਨਾਲ ਬਹੁਤ ਵੱਡਾ ਧੱਕਾ ਕੀਤਾ ਤੇ ਕਾਂਗਰਸ ਪਾਰਟੀ ਨੇ ਉਹਨਾਂ ਦੇ ਇਸ ਧੱਕੇ ਦੇ ਵਿਰੁੱਧ ਯੁੱਧ ਦਾ ਐਲਾਨ ਕਰ ਦਿੱਤਾ। ਤੇ ਅੱਜ ਲਗਭਗ ਇਹ ਜਿਹੜੀ 11ਵੀਂ ਸਾਡੀ ਰੈਲੀ ਹੋ ਰਹੀ ਹੈ, ਬੜੀ ਵੱਡੀ ਤਾਦਾਦ ਦੇ ਵਿੱਚ ਇਕੱਠ ਹੋਏ ਨੇ ਪੂਰੇ ਪੰਜਾਬ ਦੇ ਵਿੱਚ। ਤੇ ਇਹ ਵਾਅਦਾ ਕਰਦੇ ਹਾਂ ਅਸੀਂ ਪੂਰੇ ਮਜ਼ਦੂਰਾਂ ਦੇ ਨਾਲ ਕਿ ਉਦੋਂ ਤੱਕ ਇਹ ਲੜਾਈ ਰੋਕਾਂਗੇ ਨਹੀਂ ਜਦ ਤੱਕ ਅਸੀਂ ਇਹ ਕਾਨੂੰਨ ਵਾਪਸ ਨਹੀਂ ਕਰਾ ਲਿਆਉਂਦੇ ਔਰ ਸਾਡੇ ਮਜ਼ਦੂਰਾਂ ਦੇ ਹੱਕ ਦੇ ਵਿੱਚ ਜਿਹੜਾ ਕਾਨੂੰਨ ਸੀ ਉਹਨੂੰ ਲਾਗੂ ਨਹੀਂ ਕਰ ਲੈਂਦੇ। ਓਨੀ ਦੇਰ ਤੱਕ ਅਸੀਂ ਪੂਰੇ ਜੋਸ਼ ਨਾਲ ਤੇ ਪੂਰੀ ਹਿੰਮਤ ਦੇ ਨਾਲ ਇਹ ਲੜਾਈ ਸਾਡੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਦੇ ਤਹਿਤ ਅਸੀਂ ਇਹ ਲੜਾਈ ਲੜਦੇ ਰਹਾਂਗੇ। ਬਲਵੀਰ ਸਿੰਘ ਜੀ।
ਕਾਂਗਰਸ ਪਾਰਟੀ ਸ਼੍ਰੀ ਰਾਜ ਬਖਸ਼ ਕੰਬੋਜ ਕਾਂਗਰਸ ਪਾਰਟੀ ਕਾਂਗਰਸ ਪਾਰਟੀ ਸਾਰਿਆਂ ਜੀ ਧੰਨਵਾਦ।
ਜਿੰਦਾਬਾਦ। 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 ਜਿੰਦਾਬਾਦ।